ਜਦੋਂ ਵੀ ਜਦੋਂ ਜਾਹੋ ਜਲਾਲ ਵੇਖਦੇ ਹੋ, ਜਦੋਂ ਆਪਾਂ ਦਿੱਲੀ ਫਤਿਹ ਦਿਵਸ ਮਨਾਉਂਦੇ ਆ, ਵੇਖਿਓ ਜੀ ਉਦੋਂ ਕਿਤੇ ਜਦੋਂ ਨਿਹੰਗ ਸਿੰਘ ਘੋੜਿਆਂ ਤੇ ਚੜ੍ਹ ਕੇ ਆਉਂਦੇ ਆ, ਕਿਸ ਤਰ੍ਹਾਂ ਉਹ ਹਾਥੀਆਂ ਤੇ ਚੜ੍ਹ ਕੇ ਆਉਂਦੇ ਆ। ਸਾਧ ਸੰਗਤ, ਇਹਨਾਂ ਦੇ ਜਾਹੋ ਜਲਾਲ ਵੇਖ ਕੇ ਜਿੰਨੇ ਦੇ ਦੁਸ਼ਮਣਾਂ ਦੇ ਇਹ ਪੱਬ ਹਿੱਲ ਜਾਂਦੇ ਸਨ ਜਦੋਂ ਦੀ ਸਾਧ ਸੰਗਤ ਜੀ ਉਦੋਂ ਜਦੋਂ ਦਾ ਇਹ ਸਾਰਾ ਕੁਝ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ ਹਾਂ। ਸਾਧ ਸੰਗਤ, ਇੱਕ ਵਾਰ ਹਾਕਮ ਨੇ ਪੁੱਛਿਆ, ਕਹਿਣ ਲੱਗੇ, ਹੈਗੇ ਕਿਹੋ ਜਿਹੇ ਨੇ? ਤੇ ਮਹਾਰਾਜ ਦੇ ਬਾਬਾ ਨਾਦਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਉਹ ਵੀ ਬੇਅੰਤ ਮਾਇਆ ਭੇਜ ਗਏ। ਸਾਧ ਸੰਗਤ, ਮੈਂ ਤੁਹਾਡੇ ਸਾਹਮਣੇ ਕਵਿਤਾ ਲਾ ਲੈਂਦੇ, ਕਵਿਤਾ ਲਾ ਲੈਂਦੇ ਫਿਰ।
ਜ਼ਾਲਮ ਔਰੰਗੇ ਨੇ ਹਿੰਦੂਆਂ ਗਲੋਂ ਜਨੇਊ ਲਾਹੇ, ਉਹ ਧਰਮ ਖਤਮ ਕਰ ਦੇ, ਉਹ ਧਰਮ ਖਤਮ ਕਰ ਦੇ, ਵੱਡਾ ਭਾਰੀ ਜ਼ੁਲਮ ਕਮਾਵੇ।
ਉਹ ਜ਼ੁਲਮ ਕਰਨ ਤੁਲਿਆ, ਉਹ ਜ਼ੁਲਮ ਕਰਨ ਤੁਲਿਆ, ਧਾਰੀ ਦਿਲ ਵਿੱਚ ਬੇਈਮਾਨੀ। ਅੱਜ ਵਾਲੀ ਦੁਨੀਆ ਦੇ ਚਲੇ ਦੇਣ ਦਿੱਲੀ ਕੁਰਬਾਨੀ। ਅੱਜ ਵਾਲੀ ਦੁਨੀਆ ਦੇ ਚਲੇ ਦੇਣ ਦਿੱਲੀ ਕੁਰਬਾਨੀ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਸਾਹਿਬ ਜਗਦੀਪ ਸਿੰਘ ਜੀ ਕਾਹਲੋਂ ਸਾਹਿਬ 500 ਰੁਪਈਆ ਢਾਡੀ ਜਥੇ ਦੇ ਮਾਣ ਵਿੱਚ ਭੇਜ ਰਹੇ। ਵਾਹਿਗੁਰੂ ਚੜ੍ਹਦੀ ਕਲਾ ਕਰੇ। ਦਰੋਂ ਘਰੋਂ ਸਿੱਖੀ ਨਾਮਦਾਨ, ਅੰਮ੍ਰਿਤ ਵੇਲੇ ਦਾ ਜਾਗਣਾ, ਨਿਤਨੇਮ ਦੀ ਦਾਤ, ਬਾਣੀ ਅਤੇ ਬਾਣੇ ਦੇ ਨਾਲ ਪਿਆਰ ਮਹਾਰਾਜ ਬਖਸ਼ੇ।
ਉਹ ਹਰੀ ਸਿੰਘ ਜਰਨੈਲ ਨੇ ਸਭ ਰਸਤੇ ਮੱਲੇ, ਉਹਦੀ ਤੇਗ ਨੂੰ ਗੁੱਸਾ ਆ ਗਿਆ, ਹੁਣ ਕਿਹੜਾ ਝੱਲੇ। ਉਹ ਨੱਸੇ ਖਾਂ ਜਹਾਦੀਏ ਕਰ ਬੱਲੇ ਬੱਲੇ, ਉਹਦੀ ਮੌਤ ਸਲਾਮੀ ਕੋਈ ਪੇਸ਼ ਨਾ ਚੱਲੇ।
ਉਹ ਸਾਨੂੰ ਮਾਰਨ ਮੁਕਾਉਣ ਵਾਲੇ ਖੁਦ ਹੀ ਮੁੱਕੇ, ਉਹ ਸਾਨੂੰ ਮਾਰਨ ਮੁਕਾਉਣ ਵਾਲੇ ਖੁਦ ਹੀ ਮੁੱਕੇ। ਚੜ੍ਹ ਕੇ ਘੋੜੇ ਤੇ ਖਾਲਸਾ, ਉਹ ਜ਼ਾਲਮ ਦੀ ਹਿੱਕ ਤੇ ਬੁੱਕੇ। ਉਹ ਸਾਡੀ ਰਗਾਂ ਵਿੱਚ ਖੂਨ ਕਲਗੀਧਰ ਦਾ, ਜਿਹੜਾ ਮਰ ਕੇ ਵੀ ਨਾ ਸੁੱਕੇ। ਓਏ ਅਸੀਂ ਤੀਰ ਹਾਂ ਉਸ ਕਮਾਨਾਂ ਦੇ, ਜ਼ਾਲਮ ਦੀ ਹਿੱਕ ਪਾੜ ਕੇ ਲੰਘ ਜਾਈਏ ਸੁੱਕੇ। ਜਦ ਨਿੱਤਰ ਆਵੇ ਬੁੱਢੇ ਦਲ ਦਾ ਸਿੰਘ ਵਿੱਚ ਮੈਦਾਨ ਦੇ, ਫੇਰ ਇੱਕ ਪੈਰ ਵੀ ਪਿੱਛੇ ਨਾ ਪੁੱਟੇ।
ਰੱਖ ਰਕਾਬੇ ਬੈਠ ਸੀ ਸਿੰਘ ਘੋੜੇ ਚੜ੍ਹਿਆ, ਉਹ ਸਿੱਧਾ ਪੈਰਾ ਦੀਪ ਸਿੰਘ ਵਿੱਚ ਲੋਹਾ ਮੜ੍ਹਿਆ, ਉਹ ਹੱਥੋਂ ਧਾਰ ਫੁਲਾਦਾ ਸੀ ਖੰਡਾ ਫੜਿਆ, ਉਹ ਜਿਹਨੂੰ ਕਦਰ ਮਿਹਨਤ ਉਸਤਾਦਾਂ ਕਰਿਆ, ਉਹਦੀ ਪਾੜ ਬੁੱਢੇ ਵਿੱਚ ਜ਼ਹਿਰ ਤੇ ਰੱਤ ਮੰਗਿਆ ਸੜਿਆ, ਇੱਕ ਤੋਂ ਦੋ ਕਰ ਦਿੰਦਾ ਜੋ ਬੁੱਢਾ ਦਲ ਦੇ ਮੂਹਰੇ ਅੜਿਆ।
ਓ ਜਿਆਂ ਦਾ ਮਰਦਾਂ ਵਾਂਗ ਮਰਨਾ, ਓ ਚੂੜੇ ਯੋਧਿਆਂ ਦਾ ਮਰਦਾਂ ਵਾਂਗ ਮਰਨਾ, ਮੁੰਡਾ ਖਾਲਸੇ ਦਾ, ਉਹ ਜਿਸ ਦੀ ਘੁੱਟ ਪੀ ਕੇ ਮਾਰੇ। ਓਏ ਅੰਮ੍ਰਿਤਮਈ ਖਜ਼ਾਨਾ ਹੈ ਖਾਲਸੇ ਦਾ, ਅੰਮ੍ਰਿਤਮਈ ਰਹਿਣਾ ਨਿਰਾ ਸਿੱਖਿਆ ਨਹੀਂ। ਲੜੇ ਖਾਲ ਬਣ ਕੇ ਸਾਨੂੰ ਪਿਤਾ ਦਸ਼ਮੇਸ਼ ਨੇ ਸਾਜਿਆ ਹੈ, ਲੜੇ ਖਾਲਸਾ ਅਜੀਤ ਤੇ ਜੁਝਾਰ ਬਣ ਕੇ।
ਬਾਬਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਭਾਵੇ।
ਸਾਧ ਸੰਗਤ, ਸਿੰਘਾਂ ਨੇ ਸਵਈਏ ਪੜ੍ਹ ਕੇ ਗੱਤਕਾ ਸ਼ੁਰੂ ਕੀਤਾ ਤੇ ਆਓ ਸਾਧ ਸੰਗਤ, ਮੈਂ ਇਹਨਾਂ ਬਾਰੇ ਇੱਕ ਤੁਹਾਡੇ ਸਾਹਮਣੇ ਚਾਰ ਕੁ ਲਾਈਨਾਂ ਕਹਿਣ ਲੱਗਾ। ਸਾਧ ਸੰਗਤ, ਜਦੋਂ ਸਿੰਘ ਲੜਦੇ ਸਨ, ਜਿਸ ਤਰ੍ਹਾਂ ਇਹ ਤਲਵਾਰ ਚੱਲਦੀ, ਇਸ ਤਰ੍ਹਾਂ ਚੱਲਦੀ ਆ, ਘੋੜਿਆਂ ਤੇ ਸਵਾਰ ਹੁੰਦੇ ਨੇ। ਗਿਆਨੀ ਸੋਹਣ ਸਿੰਘ ਜੀ ਸ਼ੀਤਲ ਸਾਹਿਬ ਲਿਖਦੇ ਨੇ, ਦਗੜ ਦਗੜ ਘੋੜੇ ਭੱਜਦੇ ਮੈਦਾਨ ਵਿੱਚ, ਧੜਕ ਧੜਕ ਧੜ ਧੜ ਤੋਪਾਂ ਚੱਲੀਆਂ, ਪਟਕ ਪਟਕ ਪੈਂਦੇ ਸੂਰਮੇ ਜ਼ਮੀਨ ਉੱਤੇ, ਅਟਕ ਅਟਕ ਜਾਨਾਂ ਲਬਾਂ ਉੱਤੇ ਖੜੀਆਂ, ਝਟਕ ਝਟਕ ਝਟਕਾਏ ਦਲ ਵੈਰੀਆਂ ਦੇ, ਪਟਕ ਪਟਕ ਛਾਤੀਆਂ ਨੇ ਫੜ ਝੱਲੀਆਂ, ਤੜ ਤੜ ਤੀਰ ਗੋਲੀ ਚੱਲ ਰਹੀ ਹੈ ਗੜ ਗੜ, ਗੜ ਗੜ ਸਿੰਘਾਂ ਵੈਰੀ ਮਾਰੇ ਹੱਥੀਂ ਫੜ ਫੜ, ਫੜ ਫੜ ਤੀਰ ਕਰੇ ਕਾਨੀ ਲੱਗੇ ਤੜ ਤੜ, ਤੜ ਤੜ ਫੂਕਣ ਧਮਾਕੇ ਯੋਧੇ ਖੜ ਖੜ, ਝੜ ਝੜ ਢਾਲਾਂ ਚੋਂ ਅੰਗਾਰ ਪੈਣ ਝੜ ਝੜ, ਜੜ ਜੜ ਜੁਦਾ ਕੀਤੇ ਸਿਰ ਸਿਰ ਧੜ ਧੜ। ਇਸ ਤਰ੍ਹਾਂ ਮੈਦਾਨ ਵਿੱਚ ਯੋਧੇ ਲੜਦੇ ਸਨ। ਆਓ ਢਾਡੀ ਸਿੰਘ ਤੁਹਾਡੇ ਸਾਹਮਣੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਵਿਤਾ ਕਹਿ ਰਹੇ ਆ, ਉਹਨਾਂ ਦੇ ਕੋਲੋਂ ਇਹ ਸ਼ਰਵਣ ਕਰੋ।